ਮਾਰਕੰਡੇ ਕੱਪੜੇ ਧੋਨੀ ਆਂ, ਵੀਰਾ ਲੰਘਿਆ ਲੋਈ ਦੀ ਬੁੱਕਲ ਮਾਰ ਕੇ। ਮਾਰਕੰਡੇ ਕੱਪੜੇ ਧੋਨੀ ਆਂ। ਨੀ ਕੁੜੀਆਂ ਨੂੰ ਪੁੱਛਦਾ ਫਿਰੇ, ਮੇਰੀ ਭੈਣ ਦਾ ਚੁਬਾਰਾ ਕਿਹੜਾ? ਨੀ ਕੁੜੀਆਂ ਨੂੰ ਪੁੱਛਦਾ ਫਿਰੇ। ਨੀ ਕੁੜੀਆਂ ਨੇ ਸੱਚ ਦੱਸਿਆ, ਪੱਕਾ ਚੌਂਤਰਾ ਤੇ ਨਿੰਮ ਵਾਲਾ ਵਿਹੜਾ। ਨੀ ਕੁੜੀਆਂ ਨੇ ਸੱਚ ਦੱਸਿਆ। ਨੀ ਉੱਠ ਨਣਦੇ ਧਾਰ ਕੱਢ ਲੈ, ਮੇਰਾ ਵੀਰ ਪਰੋਣਾ ਆਇਆ। ਨੀ ਉੱਠ ਨਣਦੇ ਧਾਰ ਕੱਢ ਲੈ। ਨੀ ਦੁੱਧ ਮੇਰੇ ਵੀਰ ਪੀਣਗੇ, ਤੇਰੇ ਵੀਰ ਨੂੰ ਘੜੇ ਦਾ ਠੰਡਾ ਪਾਣੀ। ਨੀ ਦੁੱਧ ਮੇਰੇ ਵੀਰ ਪੀਣਗੇ। ਨੀ ਬੂਹੇ ਅੱਗੇ ਸੱਪ ਮੇਲਦਾ, ਲੜ ਜਾਏ ਨੀ ਨਣਦੀਏ ਤੇਰੇ। ਨੀ ਬੂਹੇ ਅੱਗੇ ਸੱਪ ਮੇਲਦਾ। ਨੀ ਮੇਰੇ ਕਾਹਨੂੰ ਲੜੇ ਭਾਬੀਏ, ਮੇਰੇ ਵੀਰ ਦੇ ਭੈਣ ਨਾ ਕੋਈ। ਨੀ ਮੇਰੇ ਕਾਹਨੂੰ ਲੜੇ ਭਾਬੀਏ। ਵੀਰ ਮੇਰਾ ਮੱਥਾ ਟੇਕਦਾ, ਸੱਸ ਚੰਦਰੀ ਨੇ ਮੁਖੋਂ ਨਾ ਬੁਲਾਇਆ। ਨੀ ਵੀਰ ਮੇਰਾ ਮੱਥਾ ਟੇਕਦਾ। ਨੀ ਵੀਰ ਮੇਰਾ ਪੀੜਾ ਮੰਗਦਾ, ਸੱਸ ਚੰਦਰੀ ਨੇ ਦੇਹਲੀ ਤੇ ਬਿਠਾਇਆ। ਨੀ ਵੀਰ ਮੇਰਾ ਪੀੜਾ ਮੰਗਦਾ। ਦੇਹਲੀ ਉੱਤੇ ਬਹਿ ਜਾ ਵੀਰਨਾ, ਸੱਸ ਚੰਦਰੀ ਦੇ ਰੁਦਨ ਸੁਣਾਵਾਂ ਵੇ। ਦੇਹਲੀ ਉੱਤੇ ਬਹਿ ਜਾ ਵੀਰਨਾ। ਨੀ ਨਾਲੇ ਵੀਰਾ ਰੁਦਨ ਸੁਣੇ, ਨਾਲੇ ਭਰ ਭਰ ਅੱਖੀਆਂ ਰੋਵੇ। ਨੀ ਨਾਲੇ ਵੀਰਾ ਰੁਦਨ ਸੁਣੇ। ਹੌਲੀ ਹੌਲੀ ਰੋ ਵੀਰਨਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹਾਏ ਹੌਲੀ ਹੌਲੀ ਰੋ ਵੀਰਨਾ। ਨੀ ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਨੀ ਸੱਸੇ ਤੇਰੀ ਮੱਝ ਮਰ ਜੇ। ਰੁੱਖੀ ਸੁੱਖੀ ਖਾ ਲੈ ਵੀਰਨਾ, ਅੱਡ ਹੋਊਂਗੀ ਪਾਊਂਗੀ ਘਿਓ ਬੂਰਾ ਵੇ। ਰੁੱਖੀ ਸੁੱਖੀ ਖਾ ਲੈ ਵੀਰਨਾ। ਨੀ ਰੁੱਖੀ ਮਿੱਸੀ ਘਰ ਖਾਵਾਂਗੇ, ਕਾਹਨੂੰ ਆਵਾਂਗੇ ਪਰੌਣੇ ਪੈਣੇ ਤੇਰੇ। ਨੀ ਰੁੱਖੀ ਮਿੱਸੀ ਘਰ ਖਾਵਾਂਗੇ, ਕਾਹਨੂੰ ਆਵਾਂਗੇ ਪਰੌਣੇ ਪੈਣੇ ਤੇਰੇ। ਨੀ ਰੁੱਖੀ ਮਿੱਸੀ ਘਰ ਖਾਵਾਂਗੇ।